ਸ੍ਰੀ ਰਾਗ ਮਹੱਲਾ ਪਹਿਲਾ। ਆਪੇ ਗੁਣ ਆਪੇ ਕਥੈ ਆਪੇ ਸੁਣ ਵਿਚਾਰ। ਆਪੇ ਰਤਨ ਪਰਖ ਤੂੰ ਆਪੇ ਮੋਲ ਅਪਾਰ। ਸਾਚੋ ਮਾਨ ਮਹਿਤ ਤੂੰ ਆਪੇ ਦੇਵਨ ਹਾਰ। ਹਾਰ ਜੀਉ ਤੂੰ ਕਰਤਾ ਕਰਤਾਰ। ਜਿਉ ਭਾਵੇ ਤੂੰ ਰਾਖ ਤੂੰ ਹਰ ਨਾਮ ਮਿਲਿਆ ਚਾਰ। ਰਹਾਉ। ਆਪੇ ਹੀਰਾ ਨਿਰਮਲਾ ਆਪੇ ਰੰਗ ਮਜੀਠਾ। ਆਪੇ ਮੋਤੀ ਉਜਲੋ ਆਪੇ ਭਗਤ ਬਸੀਠ। ਗੁਰ ਕੇ ਸ਼ਬਦ ਸਲਾਹਣਾ ਘਾਟੋ ਘਾਟੋ ਡੀਠ ਅਡੀਠ। ਆਪੇ ਸਾਗਰ ਬੋਹਿਤਾ ਆਪੇ ਪਾਰ ਅਪਾਰ। ਸਾਚੀ ਵਾਟ ਸੁਜਾਨ ਤੂੰ ਸ਼ਬਦ ਲੰਘਾਵਣ ਹਾਰ। ਨੀ ਡਰਿਆ ਡਰ ਜਾਣੀਐ ਬਾਜ ਗੁਰੂ ਗੋਬਾਰ। ਅਸਤਰ ਕਰਤਾ ਦੇਖੀਐ ਹੋਰ ਕੇਤੇ ਆਵੈ ਜਾਇ। ਆਪੇ ਨਿਰਮਲ ਏਕ ਤੂੰ ਹੋਰ ਬੰਦੇ ਧੰਦੇ ਪਾਈ। ਗੁਰ ਰਾਖੇ ਸਿ ਉਬਰੀ ਸਾਚੇ ਸੋ ਲਿਵ ਲਾਇ। ਹਾਰ ਜਿਉ ਸ਼ਬਦ ਪਛਾਣੀਐ ਸਾਚ ਰਤੇ ਗੁਰ ਵਾਕੋ। ਚਿਤ ਤਨ ਮੈਲ ਨ ਲਗਾਈ ਸੱਚ ਘਰ ਜਿਸ ਤਾਕੋ। ਨਦਰ ਕਰੇ ਸੱਚ ਪਾਈਐ ਬਿਨ ਨਾਵੇ ਕਿਆ ਸਾਕ। ਜਿਨੀ ਸੱਚ ਪਛਾਣਿਆ ਸੇ ਸੁਖੀਏ ਜੁਗ ਚਾਰ। ਹਉਮੈ ਤ੍ਰਿਸ਼ਨਾ ਮਾਰ ਗਏ ਸੱਚ ਰਖਿਆ ਔਰ ਧਾਰ। ਜਗ ਮੈਂ ਲਾਹਾ ਏਕ ਨਾਮ ਪਾਈਏ ਗੁਰ ਵਿਚਾਰ। ਸਾਚੋ ਵਕਰ ਲਾਦੀਐ ਲਾਭ ਸਦਾ ਸਚ ਰਾਸ। ਸਾਚੀ ਦਰਗਹਿ ਬੈਸਈ ਭਗਤ ਸਚੀ ਅਰਦਾਸ। ਪਤ ਸਿਉ ਲੇਖਾ ਨਿਬੜੈ RAM ਨਾਮ ਪ੍ਰਗਾਸ। ਊਚੋ ਉੱਚਾ ਆਖੀਐ, ਕਹੋ ਨ ਕਹਿਆ ਜਾਏ। ਜੈ ਦੇਖਾ ਤੇ ਏਕ ਤੂੰ, ਸਤਿਗੁਰ ਦੀਆ ਦਿਖਾਏ। ਜੋਤ ਨਿਰੰਤਰ ਜਾਣੀਐ, ਨਾਨਕ ਸਹਿਜ ਸੁਭਾਈ। ਸ੍ਰੀ ਰਾਗ ਮਹੱਲਾ ਪਹਿਲਾ। ਮਛਲੀ ਜਾਲ ਨ ਜਾਣਿਆ, ਸਰ ਖਾਰਾ ਅਸਗਾਹੋ। ਆਤ ਸਿਆਹਣੀ ਸੋਹਣੀ, ਕਿਉ ਕੀਤੋ ਵਿਸਾਹੋ। ਕੀਤੇ ਕਾਰਨ ਪਾਕੜੀ, ਕਾਲ ਨ ਟਹਲੇ ਸਰਾਹੋ। ਭਾਈ ਰਿਓ ਸਿਰ ਜਾਣੋ ਕਾਲ, ਜਿਉ ਮਛਲੀ ਤਿਉ ਮਾਨਸਾ। ਪਵੇ ਚਿੰਤਾ ਜਾਲ ਰਹਾਉ। ਸਭ ਜਗ ਬਾਦੋ ਕਾਲ ਕੋ, ਬੇਨ ਗੁਰ ਕਾਲ ਅਵਾਰ। ਸਾਚ ਰਤੇ ਸੇ ਉਬਰੀ, ਦੁਬਦਾ ਛੋੜ ਵਿਕਾਰ। ਹਉ ਤਿਨ ਕੈ ਬਲਿਹਾਰਨੀ, ਦਾਰੋ ਸੱਚੇ ਸਚਿਆਰ। ਸੇ ਚਾਨੇ ਜੋ ਪੰਖੀਆਂ, ਜਾਲੀ ਬਦਕ ਹਾਥ। ਗੁਰ ਰਾਖੇ ਸੇ ਉਬਰੇ ਹੋਰ, ਫਾਥੇ ਚੋਗੇ ਸਾਥ। ਬਿਨ ਨਾਵੇ ਚੁਣ ਸੁੱਟੀਐ, ਕੋਇ ਨ ਸੰਗੀ ਸਾਥ। ਸੱਚੋ ਸੱਚਾ ਆਖੀਐ, ਸੱਚੇ ਸੱਚਾ ਥਾਨ। ਜਿਨੀ ਸੱਚਾ ਮਨ ਮੰਨਿਆ, ਤਿਨ ਮਨ ਸੱਚ ਧਿਆਨ। ਮਨ ਮੁਖ ਸੂਚੇ ਜਾਣੀਐ, ਗੁਰਮੁਖ ਜਿਨਾ ਗਿਆਨ। ਸਤਿਗੁਰ ਅੱਗੇ ਅਰਦਾਸ ਕਰ, ਸਾਜਣ ਦੇ ਮਿਲਾਏ। ਸਾਜਣ ਮਿਲੀਏ ਸੁਖ ਪਾਈਐ, ਜਮਦੂਤ ਮੋਵੇ ਬਿਖ ਖਾਏ। ਨਾਵੇ ਅੰਦਰ ਹੋ ਵਸਾਂ, ਨਾਉ ਵਸੇ ਮਨ ਆਏ। ਬਾਜੂ ਗੁਰੂ ਗਬਾਰ ਹੈ, ਬਿਨ ਸਬਦੇ ਬੂਝ ਨਾ ਪਾਈ। ਸ੍ਰੀ ਰਾਗ ਮਹੱਲਾ ਪਹਿਲਾ। ਆਪੇ ਗੁਣ ਆਪੇ ਕਥੈ, ਆਪੇ ਸੁਣ ਵਿਚਾਰ।
ਆਪੇ ਰਤਨ ਪਰਖ ਤੂੰ, ਆਪੇ ਮੋਲ ਵਪਾਰ। ਸਾਚੋ ਮਾਨ ਮਹਿਤ ਤੂੰ, ਆਪੇ ਦੇਵਨ ਹਾਰ। ਹਰ ਜੀਉ ਤੂੰ ਕਰਤਾ ਕਰਤਾਰ। ਜਿਉ ਭਾਵੇ ਤੂੰ ਰਾਖ ਤੂੰ, ਹਰ ਨਾਮ ਮਿਲਿਆ ਚਾਰ। ਰਹਾਉ। ਆਪੇ ਹੀਰਾ ਨਿਰਮਲਾ, ਆਪੇ ਰੰਗ ਮਜੀਠਾ। ਆਪੇ ਮੋਤੀ ਉਜਲੋ, ਆਪੇ ਭਗਤ ਬਸੀਠ। ਗੁਰ ਕੇ ਸ਼ਬਦ ਸਲਾਹਣਾ, ਘਾਟੋ ਘਾਟੋ ਡੀਠ ਅਡੀਠ। ਆਪੇ ਸਾਗਰ ਬੋਹਿਤਾ, ਆਪੇ ਪਾਰ ਅਪਾਰ। ਸਾਚੀ ਵਾਟ ਸੁਜਾਨ ਤੂੰ, ਸ਼ਬਦ ਲੰਘਾਵਣ ਹਾਰ। ਨੀ ਡਰਿਆ ਡਰ ਜਾਣੀਐ, ਬਾਜ ਗੁਰੂ ਗੋਬਾਰ। ਅਸਤਰ ਕਰਤਾ ਦੇਖੀਐ, ਹੋਰ ਕੇਤੇ ਆਵੈ ਜਾਏ। ਆਪੇ ਨਿਰਮਲ ਏਕ ਤੂੰ, ਹੋਰ ਬੰਦੇ ਧੰਦੇ ਪਾਈ। ਗੁਰ ਰਾਖੇ ਸਿ ਉਬਰੀ, ਸਾਚੇ ਸੋ ਲਿਵ ਲਾਇ। ਹਰ ਜੀਉ ਸ਼ਬਦ ਪਛਾਣੀਐ, ਸਾਚ ਰਤੇ ਗੁਰ ਵਾਕੋ। ਚਿਤ ਤਨ ਮੈਲ ਨ ਲਗਾਈ, ਸੱਚ ਘਰ ਜਿਸ ਤਾਕ। ਨਦਰ ਕਰੇ ਸੱਚ ਪਾਈਐ, ਬਿਨ ਨਾਵੇ ਕਿਆ ਸਾਕ। ਜਿਨੀ ਸੱਚ ਪਛਾਣਿਆ, ਸੇ ਸੁਖੀਏ ਜੁਗ ਚਾਰ। ਹਉਮੈ ਤ੍ਰਿਸ਼ਨਾ ਮਾਰਿ ਗਏ, ਸੱਚ ਰਖਿਆ ਔਰ ਧਾਰ। ਜਗ ਮੈਂ ਲਾਹਾ ਏਕ ਨਾਮ, ਪਾਈਏ ਗੁਰ ਵਿਚਾਰ। ਸਾਚੋ ਵਕਰ ਲਾਦੀਐ, ਲਾਭ ਸਦਾ ਸਚ ਰਾਸ। ਸਾਚੀ ਦਰਗਹਿ ਬੈਸਈ, ਭਗਤ ਸਚੀ ਅਰਦਾਸ। ਪਤ ਸਿਉ ਲੇਖਾ ਨਿਬੜੈ, RAM ਨਾਮ ਪ੍ਰਗਾਸ। ਊਚੋ ਉੱਚਾ ਆਖੀਐ, ਕਹੋ ਨ ਕਹਿਆ ਜਾਏ। ਜੈ ਦੇਖਾ ਤੇ ਏਕ ਤੂੰ, ਸਤਿਗੁਰੂ ਦੀਆ ਦਿਖਾਏ। ਜੋਤ ਨਿਰੰਤਰ ਜਾਣੀਐ, ਨਾਨਕ ਸਹਿਜ ਸੁਭਾਈ। ਸ੍ਰੀ ਰਾਗ ਮਹੱਲਾ ਪਹਿਲਾ। ਮਛਲੀ ਜਾਲ ਨ ਜਾਣਿਆ, ਸਰ ਖਾਰਾ ਅਸਗਾਹੋ। ਆਤ ਸਿਆਹਣੀ ਸੋਹਣੀ, ਕਿਉ ਕੀਤੋ ਵਿਸਾਹੋ। ਕੀਤੇ ਕਾਰਨ ਪਾਕੜੀ, ਕਾਲ ਨ ਟਹਲੇ ਸਰਾਹੋ। ਭਾਈ ਰਿਓ ਸਿਰ ਜਾਣੋ ਕਾਲ, ਜਿਉ ਮਛਲੀ ਤਿਉ ਮਾਨਸਾ। ਪਵੇ ਚਿੰਤਾ ਜਾਲ ਰਹਾਉ। ਸਭ ਜਗ ਬਾਦੋ ਕਾਲ ਕੋ, ਬੇਨ ਗੁਰ ਕਾਲ ਅਵਾਰ। ਸਾਚ ਰਤੇ ਸੇ ਉਬਰੀ, ਦੁਬਦਾ ਛੋੜ ਵਿਕਾਰ। ਹਉ ਤਿਨ ਕੈ ਬਲਿਹਾਰਨੀ, ਦਾਰੋ ਸੱਚੇ ਸਚਿਆਰ। ਸੇ ਚਾਨੇ ਜੋ ਪੰਖੀਆਂ, ਜਾਲੀ ਬਦਕ ਹਾਥ। ਗੁਰ ਰਾਖੇ ਸੇ ਉਬਰੇ, ਹੋਰ ਫਾਥੇ ਚੋਗੇ ਸਾਥ। ਬਿਨ ਨਾਵੇ ਚੁਣ ਸੁੱਟੀਐ, ਕੋਇ ਨ ਸੰਗੀ ਸਾਥ। ਸੱਚੋ ਸੱਚਾ ਆਖੀਐ, ਸੱਚੇ ਸੱਚਾ ਥਾਨ। ਜਿਨੀ ਸੱਚਾ ਮਨ ਮੰਨਿਆ, ਤਿਨ ਮਨ ਸੱਚ ਧਿਆਨ। ਮਨ ਮੁਖ ਸੂਚੇ ਜਾਣੀਐ, ਗੁਰਮੁਖ ਜਿਨਾ ਗਿਆਨ। ਸਤਿਗੁਰ ਅੱਗੇ ਅਰਦਾਸ ਕਰ, ਸਾਜਣ ਦੇ ਮਿਲਾਏ। ਸਾਜਣ ਮਿਲੀਏ ਸੁਖ ਪਾਈਐ, ਜਮਦੂਤ ਮੁਵੇ ਬਿਖ ਖਾਏ। ਨਾਵੇ ਅੰਦਰ ਹੋ ਵਸਾਂ, ਨਾਉ ਵਸੇ ਮਨ ਆਏ। ਬਾਜੂ ਗੁਰੂ ਗਬਾਰ ਹੈ, ਬਿਨ ਸਬਦੇ ਬੂਝ ਨਾ ਪਾਈ। ਗੁਰਮਤਿ ਪਰਗਾਸ ਹੋਏ, ਸੱਚ ਰਹੇ ਲਿਵ ਲਾਈ। ਤਿੱਥੇ ਕਾਲ ਨ ਸੰਚਰੈ, ਜੋਤੀ ਜੋਤ ਸਮਾਈ।
ਗੁਰਮਤਿ ਪਰਗਾਸ ਹੋਈ, ਸੱਚ ਰਹੇ ਲਿਵ ਲਾਈ। ਤਿਥੈ ਕਾਲ ਨ ਸੰਚਰੈ, ਜੋਤੀ ਜੋਤ ਸਮਾਈ।